ਹਾਂਜੀ ਵੀਵਰਸ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਵਾਸਤੇ ਫੇਰ ਸੂਟ ਲੈ ਕੇ ਆਇਆ। ਸਸਤੇ ਸੂਟ ਨੇ, ਵਧੀਆ ਸੂਟ ਨੇ, COTTON ਦੇ ਸੂਟ ਨੇ, ਕਢਾਈਆਂ ਵਾਲੇ ਸੂਟ ਨੇ, COTTON ਦੇ ਦੁਪੱਟੇ ਨੇ। ਅੱਜ ਵੀਡੀਓ ਨੂੰ ਲਾਸਟ ਤੱਕ ਦੇਖੋ। ਨਾਲ ਤੁਹਾਡੇ ਵਾਸਤੇ ਮੈਂ ਸਾਊਥ COTTON ਦੇ ਸੂਟ ਲੈ ਕੇ ਆਇਆ ਔਰ ਬਹੁਤ ਵਧੀਆ ਸੂਟ ਨੇ। ਨਾਲ ਨਾਲ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਦੇ ਰਿਹਾ ਕਰੋ, ਮੇਰੇ ਨਾਲ ਕਮੈਂਟ ਵੀ ਕਰ ਦਿਆ ਕਰੋ ਵੀ ਮੇਰੇ ਸੂਟ ਕਿੱਦਾਂ ਦੇ ਤੁਹਾਨੂੰ ਲੱਗੇ ਆ, ਠੀਕ ਹੈ ਨਾ? ਆ ਲਓ ਜੀ, ਪਹਿਲਾ ਸੂਟ ਦੇਖੋ ਅੱਜ ਦੀ ਵੀਡੀਓ ਦਾ। ਜਿਹੜੇ ਕਸਟਮਰ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਨਵੇਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। COTTON ਦਾ ਸੂਟ ਹੈ ਜੀ, ਪ੍ਰਿੰਟਡ ਸੂਟ ਆ, ਪਿਓਰ COTTON ਦਾ ਸੂਟ ਆ। ਢਾਈ ਮੀਟਰ ਸ਼ਰਟ, ਪੂਰੀ ਲੈਂਥ ਦੀ ਸ਼ਰਟ ਰਹੂਗੀ ਔਰ ਪੂਰੀ ਜਿਹੜੀ ਕਿ ਢਾਈ ਮੀਟਰ ਤੋਂ ਉੱਪਰ ਤੁਹਾਨੂੰ ਬਾਟਮ ਮਿਲੂਗੀ, ਪ੍ਰਿੰਟਡ ਬਾਟਮ ਹੈ ਜੀ। ਦੁਪੱਟਾ, ਬਾਟਮ ਦੇਖੋ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਮਿਲੂਗੀ ਜੀ। ਦੁਪੱਟਾ ਮਿਲੂਗਾ ਜੀ ਪਿਓਰ COTTON ਦਾ, ਪੂਰਾ ਲੰਬਾ ਚੌੜਾ ਦੁਪੱਟਾ। ਬਹੁਤ ਸੋਹਣੇ ਸੂਟ ਨੇ। ਰੇਟ ਰਹੂਗਾ ਸਿਰਫ ਛੇ ਸੌ ਰੁਪਏ ਜੀ। ਛੇ ਸੌ ਰੁਪਏ ਦਾ COTTON ਦਾ ਸੂਟ, ਜਿੱਦਾਂ ਮਰਜ਼ੀ ਹੰਢਾਈ ਜਾਇਓ, ਕੋਈ ਉਲਾਂਭਾ ਨਹੀਂ। ਬ੍ਰਾਂਡ ਵੀ ਦੇਖ ਲਓ, ਨਾਲੇ ਬ੍ਰਾਂਡ ਵੀ ਦਊਂਗਾ ਤੁਹਾਨੂੰ, ਧ੍ਰਿਤੀ ਬ੍ਰਾਂਡ ਦੇ ਪੀਸ ਦਊਂਗਾ। ਚਾਹੇ ਮੈਂ ਸਸਤੇ ਸੂਟ ਦੇ ਵੇਚਦਾ, ਚਾਹੇ ਮੈਂ ਵੇਚਦਾ ਵਧੀਆ ਸੂਟ, ਮੈਂ ਸਾਰੇ ਬ੍ਰਾਂਡਡ ਸੂਟ ਹੀ ਵੇਚਦਾ, ਦੂਜੇ ਸੂਟ ਨਹੀਂ ਵੇਚਦਾ। ਛੇ ਸੌ ਰੁਪਏ ਦਾ ਸੂਟ ਹੈ ਜੀ ਔਰ ਦੁਪੱਟਾ ਪੂਰਾ ਲੰਬਾ ਚੌੜਾ ਦੁਪੱਟਾ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਕੋਰੀਅਰ ਤੁਹਾਨੂੰ ਪਤਾ ਹੀ ਹੈ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਪਤਾ ਹੀ ਹੈ, ਕੋਰੀਅਰ ਆਲ ਓਵਰ ਇੰਡੀਆ ਮੇਰਾ ਫ੍ਰੀ ਰਹੂਗਾ। ਪ੍ਰਿੰਟਡ ਡਿਜ਼ਾਈਨਰ ਬਾਟਮ ਆ, ਪ੍ਰਿੰਟ ਦੇਖੋ ਕਿੰਨੀ ਸ਼ਾਨਦਾਰ ਹੈ, ਨੈਕ ਦੇ ਉੱਪਰ ਬਟਨ ਲੱਗੇ ਹੋਏ ਨੇ ਜੀ। ਆ ਲਓ ਜੀ ਦੁਪੱਟਾ ਦੇਖੋ, ਬਾਟਮ ਨਾਲ ਪ੍ਰਿੰਟਡ ਮਿਲੂਗੀ ਜੀ ਬਾਟਮ। ਰੇਟ ਰਹੂਗਾ ਸਿਰਫ ਔਰ ਸਿਰਫ ਛੇ ਸੌ ਰੁਪਏ ਦਾ ਸੂਟ ਜੀ। ਸੂਟ ਜ਼ਬਰਦਸਤ ਸੂਟ ਨੇ। ਅੱਗੇ ਹੁਣ ਗਰਮੀ ਦੇਖੋ ਕਿੰਨੀ ਜ਼ੋਰਾਂ ਦੇ ਉੱਤੇ ਪੈਣ ਲੱਗ ਗਈ, ਸੂਟ ਤੁਹਾਡੇ ਇਹੀ ਕੰਮ ਆਉਣੇ ਨੇ। ਜਦੋਂ ਅੱਗੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ ਨਾ, ਜੇਠ ਹਾੜ ਦਾ ਮਹੀਨਾ ਆਉਂਦਾ ਜਦੋਂ, ਉਦੋਂ ਪਤਾ ਲੱਗਦਾ ਵੀ ਸੂਟ ਦਾ ਕੀ ਹਾਲ ਹੈ। ਹੁਣ ਜੇਠ ਦਾ ਤਾਂ ਚੜ੍ਹ ਹੀ ਗਿਆ ਮਹੀਨਾ। ਆ ਲਓ ਜੀ, ਕਲਰ ਦੇਖੋ ਕਿੰਨੇ ਸ਼ਾਨਦਾਰ ਨੇ ਜੀ, ਗ੍ਰੇ ਕਲਰ COTTON ਦਾ ਸੂਟ ਹੈ ਜੀ, ਪ੍ਰਿੰਟਡ ਸੂਟ, ਪੂਰੀ ਲੰਬੇ ਚੌੜੇ ਸੂਟ ਰਹਿਣਗੇ। ਨੈਕ ਦੇ ਉੱਪਰ ਬਟਨ ਲੱਗੇ ਹੋਏ ਨੇ ਜੀ, ਡਿਜੀਟਲ ਪ੍ਰਿੰਟਿੰਗ ਹੈ ਸਾਰੀ। ਔਰ ਦੁਪੱਟਾ ਦਿਖਾਊਂਗਾ, ਪ੍ਰਿੰਟਡ ਬਾਟਮ ਦੇਖੋ ਨਾਲ ਇਹਦੇ ਪਹਿਲਾਂ ਗ੍ਰੇ ਕਲਰ ਦਾ ਪੀਸ ਹੈ, ਬਾਟਮ ਮਿਲੂਗੀ ਤੁਹਾਨੂੰ ਬਹੁਤ ਸੋਹਣੀ ਬਾਟਮ ਜੀ। ਰੇਟ ਰਹੂਗਾ ਸਿਰਫ ਛੇ ਸੌ ਰੁਪਏ ਜੀ। ਸਾਰੇ ਦੇਖੋ ਕਿੱਡੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਲਈ। ਛੇ ਸੌ ਰੁਪਏ ਦਾ ਸੂਟ ਹੈ ਜੀ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਸੂਟ ਚੈੱਕ ਕਰੋ ਜੀ, ਸਿਰਫ ਛੇ ਸੌ ਰੁਪਏ ਦਾ ਜੀ। COTTON ਦਾ ਸੂਟ ਹੈ ਜੀ, COTTON ਦੀ ਬਾਟਮ, ਪ੍ਰਿੰਟਡ ਬਾਟਮ, ਛੇ ਸੌ ਰੁਪਏ ਦਾ ਸੂਟ ਜੀ। ਆ ਲਓ ਜੀ ਦੁਪੱਟਾ, ਕਿੰਨੇ ਸੋਹਣੇ ਸੋਹਣੇ ਸੂਟ ਨੇ ਜੀ। ਦੁਪੱਟਾ ਵੀ ਤੁਹਾਨੂੰ ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ। ਪੈਰਟ ਗ੍ਰੀਨ ਸ਼ੇਡ ਦਾ ਸੂਟ ਹੈ ਜੀ। ਇਹਨਾਂ ਚੀਜ਼ਾਂ ਦੀ ਬਹੁਤ ਜਿਹੜੀ ਇਹਨਾਂ ਸੂਟਾਂ ਦੀ ਸੇਲ ਇੰਨੀ ਹੈ ਨਾ, ਤੁਸੀਂ ਗੱਲ ਹੀ ਛੱਡ ਦਿਓ। ਆ ਲਓ ਜੀ, ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ, ਪੂਰੇ ਲੰਬੇ ਚੌੜੇ ਸੂਟ ਹੈ ਜੀ। ਪ੍ਰਿੰਟਡ ਬਾਟਮ ਹੈ ਔਰ ਨਾਲ ਦੁਪੱਟਾ ਰਹੂਗਾ ਜੀ, ਬਹੁਤ ਸੋਹਣਾ ਦੁਪੱਟਾ। ਸਿਰਫ ਛੇ ਸੌ ਰੁਪਏ ਦਾ ਸੂਟ ਜੀ, all over India courier free, ਕੋਈ ਐਕਸਟਰਾ ਚਾਰਜ ਨਹੀਂ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਇਹ ਵੀ ਧ੍ਰਿਤੀ ਬ੍ਰਾਂਡ ਦੇ ਸੂਟ ਆ ਗਏ ਜੀ। ਜ਼ਬਰਦਸਤ ਪੀਸ ਜੀ, ਪਿਓਰ ਕਾਟਨ। ਲਓ ਜੀ, ਨੈਕ ਦੇ ਉੱਪਰ ਦੇਖੋ, ਐਮਬ੍ਰੋਇਡਰੀ ਦੇਖੋ ਪਹਿਲਾਂ ਤਾਂ ਕਿੱਡੀ ਸ਼ਾਨਦਾਰ, ਬਹੁਤ ਵਧੀਆ ਐਮਬ੍ਰੋਇਡਰੀ ਆ ਔਰ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਨਾਲ ਬਾਟਮ ਵੀ ਤੁਹਾਨੂੰ ਮਿਲੂਗੀ ਜੀ, ਲਾਈਨਿੰਗ ਵਾਲੀ ਪ੍ਰਿੰਟਡ ਬਾਟਮ ਮਿਲੂਗੀ। ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਤੋਂ ਉੱਪਰ ਬਾਟਮ ਹੋਊਗੀ, ਘੱਟ ਨਹੀਂ ਹੋਊਗੀ ਜੀ। ਪਿਓਰ ਕਾਟਨ ਦਾ ਸੂਟ ਆ। ਨੈਕ ਦੇ ਉੱਪਰ ਕਢਾਈ ਦਿਖਾ ਦਿਓ ਜੀ, ਬਹੁਤ ਵਧੀਆ, ਮੈਨੂੰ ਤਾਂ ਸੋਹਣੀ ਬਹੁਤ ਲੱਗੀ ਕਢਾਈ ਇਹ।
ਜਾ ਕੇ ਜਿਹੜੀ
ਸਿਰਫ ਛੇ ਸੌ ਪਚਾਨਵੇਂ ਰੁਪਏ ਜੀ ਔਰ ਨਾਲ ਦੁਪੱਟਾ ਮਿਲੂਗਾ ਜੀ, ਪੂਰਾ ਲੰਬਾ ਚੌੜਾ ਦੁਪੱਟਾ।
ਕਿਉਂ
ਬੰਬਲ ਵੀ ਲੱਗੇ ਹੋਏ ਨੇ ਜੀ ਦੁਪੱਟੇ ਦੇ ਨਾਲ। ਆਹ ਦੇਖੋ ਦੁਪੱਟਾ, ਬੰਬਲ ਦੇਖੋ ਕਿੱਡੇ ਸ਼ਾਨਦਾਰ ਬੰਬਲ ਲੱਗੇ ਆ ਜੀ ਦੁਪੱਟੇ ਦੇ ਉੱਪਰ।
ਆ ਬਾਹਰ
ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਜੀ। ਬਹੁਤ ਸੋਹਣੇ ਸੋਹਣੇ ਸੂਟ ਨੇ। ਛੇਤੀ ਸਕਰੀਨਸ਼ਾਟ ਲੈ ਕੇ ਭੇਜਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆਹ ਲਓ ਜੀ, ਪੀਸ ਦੇਖੋ ਕਿੱਡੇ ਸੋਹਣੇ ਪੀਸ ਜੀ।
ਹੈਵੀ ਹੋਏ ਨਾ।
ਕਲਰ ਦੇਖੋ ਕਿੱਡਾ ਸ਼ਾਨਦਾਰ ਹੈ। ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। ਬਾਟਮ ਪ੍ਰਿੰਟਡ ਮਿਲੂਗੀ, ਲਾਈਨਾਂ ਵਾਲੀ ਬਾਟਮ ਹੈ ਜੀ। ਛੇ ਸੌ ਪਚਾਨਵੇਂ ਰੁਪਏ ਦਾ ਸਿਰਫ ਸੂਟ ਹੈ ਔਰ ਦੁਪੱਟਾ ਮਿਲੂਗਾ ਜੀ ਤੁਹਾਨੂੰ ਬੰਬਲ ਵਾਲਾ ਦੁਪੱਟਾ।
ਲਾਉਣਾ ਵਾ ਮੈਂ
ਰੇਟ ਰਹੂਗਾ ਸਿਰਫ ਛੇ ਸੌ ਪਚਾਨਵੇਂ ਜੀ।
ਪਹਿਲਾਂ ਵੀ ਫੁੱਲ ਫੁੱਲ ਜਿਹਾ ਕਰਦਾ ਸੀ ਜਿਵੇਂ।
ਆ ਲਓ ਜੀ, ਦੁਪੱਟਾ ਵੀ ਤੁਹਾਨੂੰ ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ, ਕੋਈ ਛੋਟਾ ਦੁਪੱਟਾ ਨਹੀਂ ਮਿਲੂਗਾ ਜੀ। ਖੂਬਸੂਰਤ ਪੀਸ, ਦੋਨੇ ਲੜਾਂ ਦੇ ਉੱਪਰ ਤੁਹਾਨੂੰ ਦੇਖੋ ਆ ਮਿਲਣਗੇ, ਨਾਲ ਬੰਬਲ ਲੱਗੇ ਹੋਏ, ਲੱਡੂ ਲੱਡੂ ਬੰਬਲ ਨੇ। ਆ ਲਓ ਜੀ,
ਤੇ ਆਉਣਾ ਯਾਰ
ਮਸਟਰਡ ਕਲਰ ਆ ਗਿਆ ਜੀ।
ਹੋਰ ਨਹੀਂ ਗੱਲ।
ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਨੇ। ਕਢਾਈ ਦਿਖਾ ਦਿਓ ਜੀ ਨੈਕ ਦੇ ਉੱਪਰ, ਮੈਨੂੰ ਕਢਾਈ ਬਹੁਤ ਸੋਹਣੀ ਲੱਗੀ ਆ। ਬੜਾ ਬਰੀਕ ਕੰਮ ਹੈ। ਪ੍ਰਿੰਟਡ ਬਾਟਮ ਹੈ ਇਹਦੀ ਸਟ੍ਰਾਈਪਸ ਵਾਲੀ ਔਰ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਤੁਹਾਨੂੰ ਖੂਬਸੂਰਤ ਦੁਪੱਟਾ, ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਜੀ।
ਲਿਆ ਵਾ ਦੋ ਦੋ ਇਹ ਤਾਂ ਉਹਨਾਂ ਦੇ
ਲਓ ਜੀ, ਖੂਬਸੂਰਤ ਦੁਪੱਟਾ, ਲੰਬਾ ਚੌੜਾ ਦੁਪੱਟਾ ਜੀ,
ਕਰੇ ਲੱਗਦਾ ਮੈਨੂੰ। ਤੂੰ ਕਿੰਨਾ ਟਾਈਮ ਹੈ?
ਛੇ ਸੌ ਪਚਾਨਵੇਂ ਰੁਪਏ। ਦੁਪੱਟੇ ਦੇ ਲੱਡੂ ਲੈਸ ਲੱਗੀ ਹੈ ਜੀ ਸਾਈਡ ਦੇ ਉੱਪਰ, ਸਿਰਫ ਛੇ ਸੌ ਪਚਾਨਵੇਂ। ਆ ਲਓ ਜੀ, ਕਲਰ ਦੇਖੋ ਕਿੱਡਾ ਵਧੀਆ ਚੈਰੀ ਜਿਹਾ ਰੰਗ ਆ। ਪ੍ਰਿੰਟਡ ਸ਼ਰਟ ਹੈ ਜੀ, ਧ੍ਰਿਤੀ ਬ੍ਰਾਂਡ ਦੇ ਪੀਸ ਨੇ। ਨੈਕ ਦੇ ਉੱਪਰ ਕਢਾਈ ਹੈ ਜੀ। ਆ ਲਓ ਜੀ, ਬਾਟਮ ਪ੍ਰਿੰਟਡ ਮਿਲੂਗੀ ਜੀ ਤੇ ਦੁਪੱਟਾ ਵੀ ਤੁਹਾਨੂੰ ਬਹੁਤ ਸ਼ਾਨਦਾਰ ਬੰਬਲ ਵਾਲਾ ਦੁਪੱਟਾ, ਪਿਓਰ ਕਾਟਨ ਦਾ।
ਸਹੀ ਲੱਗਦਾ।
ਯਾ ਬਾਤ ਹੈ, ਦੁਪੱਟਾ ਦੇਖੋ, ਸਿਰਫ ਛੇ ਸੌ ਪਚਾਨਵੇਂ ਜੀ, courier all over India free. ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਲੱਡੂ ਲੈਸ ਕਿੰਨੀ ਸੋਹਣੀ ਲੱਗੀ ਹੋਈ ਹੈ। ਲਓ, ਦੋਨੇ ਪੱਲਿਆਂ ਦੇ ਉੱਪਰ, ਦੋਨੇ ਸਾਈਡ ਤੇ ਮਿਲੂਗੀ ਤੁਹਾਨੂੰ, ਸਿਰਫ ਛੇ ਸੌ ਪਚਾਨਵੇਂ।
ਆਣਾ ਨਹੀਂ ਹੈਗਾ।
ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਪੀਸ ਦੇਖੋ ਅੱਗੇ,
ਤੇ ਆਣਾ ਤਾਂ ਨਹੀਂ ਹੈਗਾ।
ਵਾਹ ਬਈ ਵਾਹ, ਤਮੰਨਾ ਬ੍ਰਾਂਡ ਦਾ ਪੀਸ ਆ ਗਿਆ ਜੀ।
ਦਸ ਮਿੰਟ
ਮਸਲੀਨ ਕਾਟਨ ਹੈ ਜੀ, ਸੌਫਟ ਬਹੁਤ ਆ ਕਪੜਾ, ਪ੍ਰਿੰਟਡ ਸ਼ਰਟ ਹੈ ਜੀ ਔਰ ਬਾਟਮ ਮਿਲੂਗੀ ਜੀ ਤੁਹਾਨੂੰ ਐਮਬ੍ਰੋਇਡਰੀ ਵਾਲੀ ਬਾਟਮ ਮਿਲੂਗੀ ਜੀ ਤੇ ਨਾਲ ਸ਼ਿਫੋਨ ਦਾ ਮਿਲੂਗਾ ਜੀ ਦੁਪੱਟਾ।
ਦੇਖਦਾ ਨਹੀਂ, ਕਾਰ ਵਾਲਾ ਖੜਾ ਪਿੱਛੇ ਆਪਾਂ ਲੈ
ਬਾਟਮ ਐਮਬ੍ਰੋਇਡਰੀ ਵਾਲਾ ਸੂਟ ਹੈ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ, ਦੋਨੇ ਸਾਈਡ ਦੇ ਉੱਪਰ ਡਿਜੀਟਲ ਪੱਟੀ ਲੱਗੀ ਹੋਈ ਹੈ ਜੀ, ਨਾਲ ਸ਼ਿਫੋਨ ਦਾ ਦੁਪੱਟਾ। ਰੇਟ ਰਹੂਗਾ ਸਿਰਫ ਛੇ ਸੌ ਪਚਾਨਵੇਂ ਰੁਪਏ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਮਿਲਣਗੇ, ਦੁਪੱਟਾ ਵੀ ਬਹੁਤ ਵਧੀਆ ਪੀਸ ਹੈ, ਸਿਰਫ ਛੇ ਸੌ ਪਚਾਨਵੇਂ ਜੀ। ਆ ਲਓ, ਪੀਸ ਖੋਲ ਕੇ ਹੀ ਦਿਖਾਉਂਦਾ ਮੈਂ ਤੁਹਾਨੂੰ, ਇਦਾਂ ਨਹੀਂ ਪਤਾ ਲੱਗਣਾ। ਕਿਆ ਬਾਤ ਹੈ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ। ਬਾਟਮ ਪ੍ਰਿੰਟਡ ਬਾਟਮ ਤੇ ਨਾਲ ਦੁਪੱਟਾ, ਸਿਰਫ ਛੇ ਸੌ ਪਚਾਨਵੇਂ ਜੀ। ਕਲਰ ਗਾਜਰੀ ਕਲਰ ਮਿਲੂਗਾ ਜੀ। ਕਿਆ ਬਾਤ ਹੈ, ਕਲਰ ਡਿਜ਼ਾਈਨ ਸਾਰੇ ਲਾਜਵਾਬ ਨੇ ਜੀ, ਕੋਈ ਕਲਰ ਛੱਡਣ ਵਾਲਾ ਨਹੀਂ। ਰੰਗ ਬਹੁਤ ਸੋਹਣੇ ਨੇ, ਨਾਲ ਬਾਟਮ ਦੇ ਉੱਪਰ ਤੁਹਾਨੂੰ ਕਢਾਈ ਵੀ ਮਿਲੂਗੀ ਇਹਨਾਂ ਦੇ ਉੱਪਰ। ਸਿਰਫ ਛੇ ਸੌ ਪਚਾਨਵੇਂ ਰੁਪਏ। ਬਹੁਤ ਸੌਫਟ ਕੱਪੜਾ, ਕਾਟਨ ਦਾ ਸੂਟ ਹੈ ਜੀ। ਆ ਲਓ, ਇਹ ਕਸਟਮਰ ਦੀ ਡਿਮਾਂਡ ਤੇ ਲੈ ਕੇ ਆਏ, ਉਹ ਕਹਿੰਦੇ ਭਈਆ ਬਹੁਤ ਸਸਤੇ ਸਸਤੇ ਸੂਟ ਮਿਲਦੇ ਜੀ ਬਾਟਮ ਐਮਬ੍ਰੋਇਡਰੀ ਵਾਲੇ। ਆ ਦੇਖੋ ਨਾਲ ਦੁਪੱਟਾ, ਸਿਰਫ ਛੇ ਸੌ ਪਚਾਨਵੇਂ ਜੀ। ਇੱਕ ਕਲਰ ਤੁਹਾਨੂੰ ਆਹ ਮਿਲੂਗਾ ਜੀ, ਤਮੰਨਾ ਔਰ ਬ੍ਰਾਂਡਡ ਨੇ ਜੀ, ਤਮੰਨਾ ਬ੍ਰਾਂਡ ਦੇ ਸੂਟ ਨੇ ਸਾਰੇ। ਆ ਲਓ ਪੀਸ ਦੇਖੋ ਜਰਾ, ਛੇ ਸੌ ਪਚਾਨਵੇਂ ਰੁਪਏ। ਵਾਹ ਬਈ ਵਾਹ। ਆ ਲਓ ਜੀ, ਬਾਟਮ ਦੇ ਉੱਪਰ ਕੰਮ ਕੀਤਾ ਹੋਇਆ, ਨਾਲ ਨਾਲ ਮਿਲੂਗਾ ਜੀ ਦੁਪੱਟਾ, ਸ਼ਿਫੋਨ ਦਾ ਦੁਪੱਟਾ, ਸਿਰਫ ਛੇ ਸੌ ਪਚਾਨਵੇਂ। ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਸੋਲੋ ਲਵੈਂਡਰ ਆ ਗਿਆ ਜੀ। ਨੈਕਲਾਈਨ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। ਬੂਟੀ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਬੂਟੀ ਬਣੀ ਹੋਈ ਆ। ਨਾਲ ਬਾਟਮ ਮਿਲੂਗੀ ਜੀ ਤੁਹਾਨੂੰ, ਆ ਪ੍ਰਿੰਟਡ ਮਿਲੂਗੀ ਜੀ ਬਾਟਮ ਇਹਦੇ ਨਾਲ। ਆ ਲਓ, ਇਧਰੋਂ ਪ੍ਰਿੰਟ ਦਿਖਾ ਦਿੰਦਾ। ਪ੍ਰਿੰਟਡ ਸਟ੍ਰਾਈਪਸ ਵਾਲੀ ਬਾਟਮ ਮਿਲੂਗੀ ਔਰ ਖੂਬਸੂਰਤ ਮਿਲੂਗਾ ਜੀ ਦੁਪੱਟਾ। ਦੁਪੱਟਾ ਵੀ ਲਵੈਂਡਰ ਸ਼ੇਡ ਦਾ ਦੁਪੱਟਾ, ਪ੍ਰਿੰਟਿੰਗ ਦੇਖੋ, ਲਵੈਂਡਰ ਤੇ ਵਾਈਟ ਕਲਰ ਦੀ ਪ੍ਰਿੰਟਿੰਗ ਆ, ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ ਜੀ। ਆ ਲਓ ਜੀ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ, ਲੱਡੂ ਲੈਸ ਲੱਗੀ ਹੈ ਜੀ ਦੁਪੱਟੇ ਦੇ ਉੱਪਰ। ਰੇਟ ਰਹੂਗਾ ਸਿਰਫ ਇਹ ਵੀ ਛੇ ਸੌ ਪਚਾਨਵੇਂ ਰੁਪਏ ਜੀ। ਇਹਦੇ ਚ ਡਿਜ਼ਾਈਨ ਤੁਹਾਨੂੰ ਕਲਰ ਇਹੀ ਮਿਲੂਗਾ ਜੀ। ਡਿਜ਼ਾਈਨ ਇੱਕ ਆ ਦੇਖੋ, ਛੋਟੀ ਬੂਟੀ ਮਿਲੂਗੀ ਜੀ। ਇੱਕ ਡਿਜ਼ਾਈਨ ਇਹਦੇ ਵਿੱਚ ਆ ਤਰਸੂਲ ਵਾਲਾ ਡਿਜ਼ਾਈਨ ਹੈ ਜੀ, ਇਹ ਮਿਲੂਗਾ ਜੀ। ਤਿੰਨ ਕਲ ਤਿੰਨ ਡਿਜ਼ਾਈਨ ਨੇ, ਰੰਗ ਇੱਕੋ ਹੀ ਆ। ਬਹੁਤ ਵਧੀਆ ਸੂਟ ਨੇ, ਨੈਕ ਦੇ ਉੱਤੇ ਕਢਾਈ ਕੀਤੀ ਹੋਈ ਹੈ, ਛੇ ਸੌ ਪਚਾਨਵੇਂ ਰੁਪਏ ਜੀ। ਨੈਕਸਟ ਆਰਟੀਕਲ ਲਓ ਜੀ, ਸਾਊਥ ਕਾਟਨ ਦਾ ਸੂਟ ਹੈ ਜੀ। ਪੀਸ ਦੇਖੋ ਪਹਿਲਾਂ ਬਈ ਵਾਹ, ਪੂਰੀ ਫਰੰਟ ਦੇ ਉੱਪਰ ਕਢਾਈ ਹੈ ਜੀ ਇਹ ਪੂਰੀ ਦੀ ਪੂਰੀ, hundred percent pure cotton. Neck line check ਕਰੋ ਪਹਿਲਾਂ ਤਾਂ, ਪੂਰੀ ਲੰਬਾਈ ਦੇ ਸੂਟ ਨੇ। ਖਾਦੀ ਦੀ ਮਿਲੂਗੀ ਜੀ ਤੁਹਾਨੂੰ ਬਾਟਮ, ਔਰ ਬਾਟਮ ਦੇ ਉੱਪਰ ਵੀ ਤੁਹਾਨੂੰ ਨਾਲ ਵਰਕ ਮਿਲੂਗਾ ਜੀ ਇਹਦੇ ਉੱਪਰ। ਔਰ ਦੁਪੱਟਾ ਦੇਖੋ, ਮਸਲੀਨ ਦਾ ਮਿਲੂਗਾ ਦੁਪੱਟਾ, ਵਾਟਰ ਸਕੁਐਂਸੀ ਦਾ ਵਰਕ ਕੀਤਾ ਹੋਇਆ ਜੀ ਦੁਪੱਟੇ ਦੇ ਉੱਪਰ। ਖੂਬਸੂਰਤ ਪੀਸ ਹੈ, ਕਿਆ ਬਾਤ ਹੈ। ਕਲਰ ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਨੇ। ਰੇਟ ਰਹੂਗਾ ਸਿਰਫ ਇਹਦਾ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਦੁਪੱਟਾ, ਵਾਈਟ ਕਲਰ ਦਾ ਦੁਪੱਟਾ ਔਰ ਪਿਸਤਾ ਕਲਰ ਦੇ ਉੱਪਰ ਕਢਾਈ ਕੀਤੀ ਹੋਈ ਆ, ਨਾਲ ਪੂਰੀ ਪ੍ਰਿੰਟ ਕੀਤਾ ਹੋਇਆ, ਨਾਲ ਵਾਟਰ ਸਕੁਐਂਸੀ ਦਾ ਵਰਕ ਹੈ, ਪੱਟੀ ਲੱਗੀ ਹੋਈ ਹੈ ਦੋਨੇ ਪਾਸੇ। ਲਓ ਜੀ, ਲਵੈਂਡਰ ਸ਼ੇਡ ਆ ਗਿਆ ਜੀ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਦੇਖੋ, ਬਹੁਤ ਸੋਹਣਾ ਪੀਸ ਆ, ਪਿਓਰ ਹੰਡਰਡ ਪਰਸੈਂਟ ਪਿਓਰ COTTON, ਨਾਲ ਬਾਟਮ ਦੇ ਉੱਪਰ ਵੀ ਕੰਮ ਕੀਤਾ ਹੋਇਆ ਜੀ, ਕਢਾਈ ਹੈ ਜੀ ਬਾਟਮ ਦੇ, ਖਾਦੀ ਦੀ ਬਾਟਮ ਹੈ ਜੀ, ਪਿਓਰ COTTON ਦੀ ਉਹ। ਔਰ ਨਾਲ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ ਜੀ। ਮਸਲੀਨ ਦਾ ਮਿਲੂਗਾ ਜੀ ਦੁਪੱਟਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ, ਝਿਲਮਿਲ ਕਰਦਾ ਦੁਪੱਟਾ, ਸਿਰਫ ਅੱਠ ਸੌ ਪਚਾਨਵੇਂ। ਆ ਲਓ ਜੀ, ਬੋਟ ਆਪਣੇ ਆ ਗਏ ਜੀ ਪੀਚ ਕਲਰ। ਕਲਰ ਦੇਖੋ, ਕਢਾਈ ਦੇਖੋ ਨਾਲ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਆ, ਸਿਰਫ ਅੱਠ ਸੌ ਪਚਾਨਵੇਂ ਜੀ। ਆ ਲਓ ਜੀ, ਖਾਦੀ ਦੀ ਬਾਟਮ ਹੈ ਜੀ, ਐਮਬ੍ਰੋਇਡਰੀ ਕੀਤੀ ਹੋਈ ਹੈ ਬਾਟਮ ਦੇ ਉੱਪਰ, ਨਾਲ ਮਿਰਰ ਦਾ ਕੰਮ ਕੀਤਾ ਹੋਇਆ ਔਰ ਦੁਪੱਟੇ ਤੇ ਵਾਟਰ ਸਕੁਐਂਸੀ ਦਾ ਕੰਮ ਹੈ ਜੀ। ਮਸਲੀਨ ਦਾ ਦੁਪੱਟਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਬਹੁਤ ਸੋਹਣੇ ਖੂਬਸੂਰਤ ਪੀਸ ਨੇ ਜੀ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਦੇਖੋ, ਸਕਾਈ ਕਲਰ ਆ ਗਿਆ। ਅੱਜ ਕੱਲ੍ਹ ਇਹ ਕਲਰ ਚੱਲਦੇ ਹੀ ਬਹੁਤ ਨੇ ਜੀ। ਬਾਤ ਹੈ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ। ਨੈਕ ਦੇ ਉੱਪਰ ਦੇਖੋ ਐਮਬ੍ਰੋਇਡਰੀ ਕੀਤੀ ਹੋਈ ਆ ਔਰ ਨਾਲ ਬਾਟਮ ਮਿਲੂਗੀ ਜੀ ਪ੍ਰਿੰਟਡ ਔਰ ਦੁਪੱਟਾ ਵੀ ਮਿਲੂਗਾ ਜੀ, ਬਹੁਤ ਸੋਹਣਾ ਖੂਬਸੂਰਤ ਦੁਪੱਟਾ, ਸਿਰਫ ਔਰ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਕਿੰਨਾ ਵਧੀਆ ਦੁਪੱਟਾ ਜੀ, ਬਹੁਤ ਸੌਫਟ ਦੁਪੱਟਾ, ਬਿਲਕੁਲ ਲਾਈਟ ਵੇਟ ਦੁਪੱਟਾ। ਰੇਟ ਰਹੂਗਾ ਅੱਠ ਸੌ ਪਚਾਨਵੇਂ। ਨੈਕਸਟ ਆਰਟੀਕਲ ਦਿਖਾਊਂਗਾ, ਦੇਖੀਏ ਜਰਾ। ਲਓ ਜੀ, ਚਿਕਨਕਾਰੀ ਵਾਲੇ ਸੂਟ ਫੇਰ ਆ ਗਏ ਜੀ ਮੇਰੇ ਕੋਲੇ। ਇਹ ਸੈੱਟ ਆਉਂਦਾ ਪਿੱਛੋਂ ਜੀ, ਪਹਿਲਾਂ ਵਿਕ ਜਾਂਦਾ। ਪ੍ਰਿੰਟਡ ਬਾਟਮ ਹੈ ਜੀ। ਤੀਜੀ ਵਾਰੀ ਮਾਲ ਲਿਆ ਕੇ ਵੇਚਣ ਲੱਗਿਆ ਮੈਂ। ਇਹ ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ। ਪੂਰੀ ਫਰੰਟ ਬੈਕ ਦੇ ਉੱਪਰ ਚਿਕਨਕਾਰੀ ਕੀਤੀ ਹੋਈ ਆ, ਘੇਰੇ ਤੇ ਲੈਸ ਲੱਗੀ ਹੋਈ ਆ, ਡਿਜੀਟਲ ਪ੍ਰਿੰਟ ਆ। ਔਰ ਆ ਲਓ ਜੀ, ਇਹ ਦੇਖੋ ਪੀਸ, ਆ ਬਾਟਮ ਹੈ ਜੀ, ਬ੍ਰਾਂਡ B L M brand ਦਾ ਪੀਸ ਹੈ ਜੀ, ਮਲ COTTON ਦਾ ਦੁਪੱਟਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਬਸ ਜਿਹੜੇ ਕਸਟਮਰ ਰਹਿ ਗਏ ਸੀ ਨਾ, ਬੜਾ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਕਲਰ ਆ ਗਿਆ ਜੀ, ਲਾਈਟ ਪਿੰਕ ਸ਼ੇਡ ਹੈ ਜੀ, ਬੇਬੀ ਪਿੰਕ ਸ਼ੇਡ।
ਕਿਆ ਬਾਤ ਹੈ, ਪੀਸ ਦੇਖੋ ਕਿੰਨੇ ਸ਼ਾਨਦਾਰ ਆ। ਗਾਹਕ ਪੂਰਾ ਪੂਰਾ ਸੈੱਟ ਲੈਂਦੇ ਨੇ ਇਹਨਾਂ ਸੂਟਾਂ ਦਾ। ਇਹ ਆ ਲਓ ਜੀ ਦੁਪੱਟਾ, ਬੇਬੀ ਪਿੰਕ ਸ਼ੇਡ, ਖੂਬਸੂਰਤ ਪ੍ਰਿੰਟਡ ਕਾਟਨ ਦਾ ਦੁਪੱਟਾ ਜੀ, ਸਿਰਫ ਅੱਠ ਸੌ ਪਚਾਨਵੇਂ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਕੀਤੀ ਹੋਈ ਆ, ਸਿਰਫ ਅੱਠ ਸੌ ਪਚਾਨਵੇਂ। ਇੱਕ ਆ ਲਾਈਟ ਲੈਮਨ ਸ਼ੇਡ ਆ ਗਿਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਕਲਰ ਨੇ ਜੀ। ਫਰੰਟ ਤੇ ਬੈਕ ਦੇ ਉੱਪਰ ਦੋਨਾਂ ਦੇ ਉੱਪਰ ਚਿਕਨਕਾਰੀ ਦਾ ਕੰਮ ਕੀਤਾ ਹੋਇਆ ਜੀ, ਡਿਜੀਟਲ ਪ੍ਰਿੰਟਿੰਗ ਆ। ਆ ਲਓ ਜੀ, B L M brand ਦਾ ਪੀਸ ਆ। ਬਾਟਮ ਦੇਖੋ ਲੈਮਨ ਕਲਰ ਦੀ ਕਾਟਨ ਦੀ ਬਾਟਮ ਹੈ ਜੀ ਔਰ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਦੁਪੱਟੇ ਦੇ ਉੱਪਰ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ ਔਰ ਸਿਰਫ ਅੱਠ ਸੌ ਪਚਾਨਵੇਂ। ਆ ਲਓ ਜੀ, ਲਵੈਂਡਰ ਸ਼ੇਡ ਵੀ ਆ ਗਿਆ। ਬਈ ਵਾਹ, ਰੰਗ ਬਹੁਤ ਸੋਹਣੇ ਰੰਗ ਨੇ ਜੀ, ਬਹੁਤ ਵਧੀਆ ਪੀਸ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਆ ਲਓ ਜੀ, ਕਾਟਨ ਦੀ ਬਾਟਮ ਹੈ ਔਰ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਖੂਬਸੂਰਤ ਪੂਰਾ ਲੰਬਾ ਚੌੜਾ ਕਾਟਨ ਦਾ ਮਲਟੀ ਸ਼ੇਡ ਪ੍ਰਿੰਟਿੰਗ ਔਰ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ, ਸਿਰਫ ਅੱਠ ਸੌ ਪਚਾਨਵੇਂ, courier all over India free. ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਪੀਸ ਜਿੰਨੇ ਮਰਜ਼ੀ ਲੈ ਲਓ ਜੀ, ਸੋਲੋ ਪੀਸ ਨੇ ਇਹ। South cotton black colour, neckline ਦੇ ਉੱਪਰ ਕਢਾਈ ਹੈ ਜੀ, ਘੇਰੇ ਦੇ ਉੱਪਰ ਵੀ ਲੈਸ ਵਰਕ ਦਾ ਕੰਮ ਕੀਤਾ ਹੋਇਆ, ਬਾਹਾਂ ਦਾ ਕੰਮ ਅਲੱਗ ਆ। ਕਢਾਈ ਬਹੁਤ ਸ਼ਾਨਦਾਰ ਕੀਤੀ ਹੋਈ ਆ ਔਰ ਕਾਟਨ ਦੀ ਉਹ ਮਿਲੂਗੀ ਜੀ ਬਾਟਮ ਸਾਊਥ ਕਾਟਨ ਦੀ ਔਰ ਨਾਲ ਦੁਪੱਟਾ ਵੀ ਸਾਊਥ ਕਾਟਨ ਦਾ ਮਿਲੂਗਾ ਜੀ। ਕਢਾਈ ਦੇਖੋ ਦੁਪੱਟੇ ਦੇ ਉੱਪਰ, ਪੂਰੀ ਦੁਪੱਟੇ ਤੇ ਕਢਾਈ ਹੈ ਜੀ। ਬਲੈਕ ਕਲਰ ਦਾ ਸੂਟ ਆ, ਵਾਈਟ ਕਲਰ ਦੀ ਐਮਬ੍ਰੋਇਡਰੀ ਆ ਉੱਪਰ। ਰੇਟ ਰਹੂਗਾ ਸਿਰਫ ਨੌ ਸੌ ਤੇ ਪੰਜਾਹ ਰੁਪਏ ਜੀ। ਆ ਲਓ ਜੀ, ਗ੍ਰੇ ਕਲਰ ਆ ਗਿਆ ਜੀ। ਪੀਸ ਦੇਖੋ, ਇਹਦੇ ਸਿੰਗਲ ਸਿੰਗਲ ਪੀਸ ਆਉਂਦੇ ਨੇ ਜੀ। ਪੀਸ ਚਾਹੇ ਦਸ ਦਸ ਲੈ ਲਓ, ਮਿਲ ਜਾਣਗੇ ਤੁਹਾਨੂੰ। ਕਿਆ ਬਾਤ ਹੈ। ਕੱਲ ਇੰਸਟਾਗ੍ਰਾਮ ਤੇ ਸੂਟ ਪਾਏ ਸੀਗੇ, ਘੱਟੋ ਘੱਟ ਦਸ ਦਸ ਸੂਟ ਤੇ ਵੇਚ ਚੁੱਕਿਆ ਮੈਂ ਇਹਨਾਂ ਦੇ। ਨੈਕ ਦੇ ਉੱਪਰ ਬਟਨ ਦੇਖੋ ਜੀ, ਨਾਲ ਕਢਾਈ ਕੀਤੀ ਹੈ, ਕ੍ਰਾਸ ਟੰਕੇ ਦਾ ਕੰਮ ਹੈ ਆ। ਸਾਰੀ ਬੁਣਤੀ ਦੇ ਵਿੱਚ ਬੂਟੀ ਬਣੀ ਹੈ। ਸਾਊਥ ਕਾਟਨ ਦਾ ਸੂਟ ਹੈ ਜੀ ਔਰ ਸਾਊਥ ਕਾਟਨ ਦੀ ਉਹ ਗ੍ਰੇ ਰੰਗ ਦੀ ਮਿਲੂਗੀ ਜੀ ਬਾਟਮ ਤੇ ਦੁਪੱਟਾ ਦੇਖੋ ਜੀ, ਵੀਵਿੰਗ ਵਾਲਾ ਹੀ ਜੈਕਾਰਡ ਦਾ ਦੁਪੱਟਾ, ਕਾਟਨ ਦਾ ਹੀ ਦੁਪੱਟਾ ਜੀ। ਨਾਲ ਦੁਪੱਟੇ ਉੱਪਰ ਸਾਰਾ ਕ੍ਰੋਸ ਟਾਂਕੇ ਦਾ ਵਰਕ ਕੀਤਾ, ਵਰਕ ਦਿਖਾ ਦਿਓ ਜੀ। ਸਿਰਫ ਨੌ ਸੌ ਤੇ ਪੰਜਾਹ ਰੁਪਏ ਚ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਸ ਚਾਹੇ ਜਿੰਨੇ ਮਰਜ਼ੀ ਲੈ ਲਓ, ਚਾਹੇ ਪੰਜ ਪੰਜ ਪੀਸ ਲੈਣੇ, ਪੰਜ ਪੰਜ ਪੀਸ ਲੈ ਲਓ ਮੇਰੇ ਕੋਲ। ਆ ਲਓ ਜੀ, ਸਟ੍ਰਾਈਪਸ ਵਾਲਾ ਡਿਜ਼ਾਈਨ ਹੈ ਜੀ। ਕਲਰ ਦੇਖੋ, ਕਲਰ ਮੈਚਿੰਗ ਕਿੰਨੀ ਸ਼ਾਨਦਾਰ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ ਔਰ ਨੈਕ ਦੇ ਉੱਪਰ ਕਢਾਈ ਆ। ਬ੍ਰਾਂਡ ਦੇਖ ਲਓ ਜੋ ਬ੍ਰਾਂਡਡ ਪੀਸ ਨੇ ਜੀ। ਇਹਦੇ ਨਾਲ ਕੰਟਰਾਸਟ ਮਿਲੂਗੀ ਜੀ ਪਿਓਰ ਕਾਟਨ ਦੀ ਬਾਟਮ ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਲੀਲਨ ਕਾਟਨ ਦਾ ਦੁਪੱਟਾ, ਲਾਈਟ ਵੇਟ ਦੁਪੱਟਾ ਔਰ ਕਢਾਈ ਵਾਲਾ ਦੁਪੱਟਾ ਜੀ। ਇਹ ਸਾਊਥ ਕਾਟਨ ਦੇ ਸੂਟ ਨੇ। ਰੇਟ ਰਹੂਗਾ ਸਿਰਫ ਔਰ ਸਿਰਫ ਨੌ ਸੌ ਤੇ ਪੰਜਾਹ ਰੁਪਏ। ਜ਼ਿਆਦਾ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਹੁਣ ਜਲਦੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।